Raj Babbar ਦੀ ਧੀ ਜੂਹੀ ਬੱਬਰ ਦਾ ਅੱਜ ਜਨਮ ਦਿਨ ਹੈ। ਇਸ ਮੌਕੇ ਤੇ Raj Babbar ਨੇ ਧੀ ਦੇ ਨਾਲ ਕੁਝ ਤਸਵੀਰਾਂ ਸਾਂਝੀਆਂ ਕੀਤੀਆਂ ਹਨ ਤੇ ਧੀ ਨੂੰ ਜਨਮ ਦਿਨ ਦੀ ਵਧਾਈ ਦਿੱਤੀ ਹੈ। Raj Babbar ਨੇ ਇੱਕ ਪੋਸਟ ਵੀ ਸਾਂਝੀ ਕੀਤੀ, ਜਿਸ 'ਚ ਉਹਨਾਂ ਨੇ ਲਿਖਿਆ, ਤੁਹਾਡੀ ਮਾਂ ਤੇ ਮੈਂ ਆਪਣੇ ਜ਼ਿੰਦਗੀ ਦੇ ਸਫ਼ਰ ਦੀ ਸ਼ੁਰੂਆਤ ਕੀਤੀ।
वीडियो फोटो कैसे लेते हैं? हाँ? वीडियो के दौरान भी बात करते हैं। वीडियो दीदी
ਤੇ ਤੂੰ ਸਾਡੀ ਜ਼ਿੰਦਗੀ 'ਚ ਆਈ, ਤੂੰ ਸਾਡੀ ਜ਼ਿੰਦਗੀ 'ਚ ਖੁਸ਼ੀਆਂ ਦਾ ਕਾਰਨ ਬਣੀ। ਮੈਨੂੰ ਮਾਣ ਹੈ ਕਿ ਤੂੰ ਮੇਰੀ ਧੀ ਹੈ। ਹੈਪੀ ਬਰਥਡੇ ਮੇਰੀ ਧੀ ਜੂਹੀ ਬੱਬਰ। ਹਮੇਸ਼ਾ ਸ਼ਾਈਨ ਕਰੋ ਤੇ ਅੱਗੇ ਵਧੋ। ਜੂਹੀ ਬੱਬਰ ਦੇ ਬਰਥਡੇ ਤੇ ਉਹਨਾਂ ਦੇ ਭਰਾ ਤੇ ਅਦਾਕਾਰ ਆਰਿਆ ਬੱਬਰ ਨੇ ਵੀ ਇੱਕ ਮਜ਼ੇਦਾਰ ਵੀਡੀਓ ਸਾਂਝਾ ਕੀਤਾ ਹੈ, ਜਿਸ 'ਚ ਉਹ ਭੈਣ ਜੂਹੀ ਬੱਬਰ ਨੂੰ ਵਧਾਈ ਦਿੰਦੇ ਹੋਏ ਦਿਖਾਈ ਦੇ ਰਹੇ ਹਨ। ਜੂਹੀ ਬੱਬਰ ਪਿਆਰ ਦੇ ਨਾਲ ਆਪਣੇ ਭਰਾ ਦੇ ਮੂੰਹ ਤੇ ਥੱਪੜ ਮਾਰਦੀ ਹੋਈ ਨਜ਼ਰ ਆ ਰਹੀ ਹੈ। ਜੂਹੀ ਬੱਬਰ ਦੇ ਫੈਨਸ ਦੇ ਵੱਲੋਂ ਵੀ ਉਹਨਾਂ ਨੂੰ ਜਨਮ ਦਿਨ ਦੀ ਵਧਾਈ ਦਿੱਤੀ ਜਾ ਰਹੀ ਹੈ।
वीडियो फोटो कैसे लेते हैं? हाँ? वीडियो के दौरान भी बात करते हैं। वीडियो दीदी।